ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਕਰਦੇ ਆ ਤੁਹਾਡੇ ਆਪਣੇ ਚੈਨਲ Janvar mehkama ਤੇ। ਜਿਹੜੇ ਜਿਹੜੇ ਵੀਰਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਦੋਸਤੋ, ਅੱਜ ਜਿਹੜੀ ਆਪਾਂ ਵਿਸ਼ੇ ਤੇ ਗੱਲਬਾਤ ਕਰਨ ਜਾ ਰਹੇ ਹਾਂ, ਇਹ ਬਹੁਤ ਸਾਰੇ ਵੀਰਾਂ ਦੇ ਸਵਾਲ ਸੀਗੇ ਕਿ ਆਪਾਂ ਜਿਹੜਾ ਗਰਮੀਆਂ 'ਚ ਆਂਡਾ ਕਿਸ ਰੇਟ ਤੇ ਵੇਚੀਏ ਤਾਂ ਜੋ ਆਪਣਾ ਵਧੀਆ ਸੇਲ ਹੋ ਜੇ। ਚਲੋ, ਸਰਦੀਆਂ 'ਚ ਤਾਂ ਆਪਾਂ ਸਾਰੇ ਜਾਣਦੇ ਹੀ ਹਾਂ ਕਿ ਬਹੁਤ ਵਧੀਆ ਰੇਟ ਤੇ ਜਿਹੜਾ ਦੇਸੀ ਅੰਡਾ ਆਪਣਾ ਸੇਲ ਹੋ ਜਾਂਦਾ ਗਾ। ਜਿਹੜੀ ਦਿੱਕਤ ਆਉਂਦੀ ਆ ਉਹ ਗਰਮੀਆਂ 'ਚ ਆਉਂਦੀ ਹੈਗੀ। ਉਸ ਵਿਸ਼ੇ ਤੇ ਆਪਾਂ ਅੱਜ ਤੁਹਾਨੂੰ ਵੀਡੀਓ ਦਿਖਾਉਣ ਜਾ ਰਹੇ ਹਾਂ, ਸਾਰੀ ਗੱਲਬਾਤ ਦੱਸਣ ਜਾ ਰਹੇ ਹਾਂ। ਸੋ ਵੀਡੀਓ ਨਾਲ ਅੰਤ ਤੱਕ ਜ਼ਰੂਰ ਬਣੇ ਰਹੋ ਤਾਂ ਜੋ ਤੁਹਾਨੂੰ ਸਾਰੀ ਗੱਲਬਾਤ ਪਤਾ ਲੱਗ ਸਕੇ। ਆਪਾਂ ਤੁਹਾਨੂੰ ਇਦਾਂ ਦਾ ਤਰੀਕਾ ਦੱਸ ਦਾਂਗੇ ਕਿ ਤੁਸੀਂ ਗਰਮੀਆਂ 'ਚ ਵੀ ਇੱਕ ਆਂਡੇ ਪਿੱਛੇ ਚਾਰ ਪੰਜ ਰੁਪਏ, ਚਾਰ ਜਾਂ ਪੰਜ ਰੁਪਏ ਪ੍ਰੋਫਿਟ ਲੈ ਸਕਦੇ ਹੋ। ਬਹੁਤ ਸਾਰੇ ਵੀਰਾਂ ਦੇ ਸਵਾਲ ਸੀ ਕਿ ਆਪਾਂ ਇਹ ਕਿਵੇਂ ਲੈ ਸਕਦੇ ਹਾਂ। ਸੋ ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹੋ, ਆਪਾਂ ਸਾਰੀ ਗੱਲਬਾਤ ਦੱਸਾਂਗੇ। ਵੀਡੀਓ ਤੁਸੀਂ ਸਕਿੱਪ ਕਰਕੇ ਦੋਸਤੋ ਬਹੁਤ ਦੇਖਦੇ ਹੋ। ਜਦੋਂ ਆਪਾਂ ਕੋਈ ਵੀ ਜਾਣਕਾਰੀ ਲੈਂਦੇ ਹਾਂ, ਉਹਨੂੰ ਆਪਾਂ ਅਧੂਰੀ ਜਾਣਕਾਰੀ ਆਪਾਂ ਲੈਂਦੇ ਹਾਂ ਤਾਂ ਆਪਣਾ ਕਈ ਵਾਰ ਨੁਕਸਾਨ ਹੋ ਜਾਂਦਾ। ਸੋ ਸਾਰੇ ਵੀਰਾਂ ਅੱਗੇ ਬੇਨਤੀ ਹੈ ਕਿ ਸਕਿੱਪ ਨਾ ਕਰਿਆ ਕਰੋ, ਆਪਣੀ ਅੱਠ ਤੋਂ ਦਸ ਮਿੰਟਾਂ ਦੀ ਵੀਡੀਓ ਹੁੰਦੀ ਹੈਗੀ, ਸੋ ਪੂਰੀ ਦੇਖਿਆ ਕਰੋ ਦੋਸਤੋ ਤਾਂ ਜੋ ਤੁਸੀਂ ਪੂਰੀ ਗੱਲਬਾਤ ਸਮਝ ਸਕੋ। ਆਪਾਂ ਨਹੀਂ ਚਾਹੁੰਦੇ ਕਿ ਕਿਸੇ ਨੂੰ ਅਧੂਰੀ ਜਾਣਕਾਰੀ ਮਿਲੇ, ਆਪਾਂ ਚਾਹੁੰਦੇ ਹਾਂ ਕਿ ਪ੍ਰੋਪਰ ਪਰਫੈਕਟ ਜਾਣਕਾਰੀ ਆਪਾਂ ਦੇ ਸਕੀਏ। ਸੋ ਜਿਸ ਤਰ੍ਹਾਂ ਦੋਸਤੋ ਤੁਸੀਂ ਜਾਣਦੇ ਹੋ ਕਿ ਸਰਦੀਆਂ 'ਚ ਜਿਹੜਾ ਦੇਸੀ ਆਂਡੇ ਦਾ ਰੇਟ ਆ ਦਸ ਤੋਂ ਲੈ ਕੇ ਪੰਦਰਾਂ ਰੁਪਏ ਤੱਕ ਬਹੁਤ ਹੀ ਵਧੀਆ ਤਰੀਕੇ ਨਾਲ ਵਿਕਦਾ। ਕਈ ਥਾਵਾਂ ਤੇ ਜਿੱਥੇ ਆਂਡੇ ਦੀ ਪ੍ਰੋਡਕਸ਼ਨ ਘੱਟ ਆ, ਕਈ ਏਰੀਆ 'ਚ ਆਂਡੇ ਦੀ ਪੈਦਾਵਾਰ ਘੱਟ ਹੁੰਦੀ ਆ, ਉੱਥੇ ਜਿਹੜਾ ਆਂਡੇ ਦਾ ਰੇਟ ਆ ਵੀਹ ਰੁਪਏ ਤੋਂ ਵੀ ਉੱਪਰ ਚਲਿਆ ਜਾਂਦਾ। ਪਰ ਜਿਹੜਾ ਆਪਣਾ ਏਰੀਆ ਸੰਗਰੂਰ ਬਰਨਾਲਾ ਏਰੀਆ ਗਾ ਆਪਣਾ, ਇੱਥੇ ਦੋਸਤੋ ਸਰਦੀਆਂ 'ਚ ਆਪਾਂ ਨੇ ਪੰਦਰਾਂ ਰੁਪਏ ਨੂੰ ਆਂਡਾ ਸੇਲ ਕੀਤਾ ਗਾ। ਬਹੁਤ ਹੱਸ ਕੇ ਲੋਕ ਘਰੋਂ ਲੈ ਕੇ ਜਾਂਦੇ ਰਹੇ ਨੇ। ਪਰ ਜਦੋਂ ਗਰਮੀ ਆ ਜਾਂਦੀ ਆ ਉਦੋਂ ਥੋੜ੍ਹਾ ਜਿਹਾ ਚਿੰਤਾ ਦਾ ਵਿਸ਼ਾ ਜ਼ਰੂਰ ਬਣਦਾ ਗਾ ਇਹ। ਪਰ ਫਿਰ ਵੀ ਫਿਕਰ ਕਰਨ ਦੀ ਲੋੜ ਨਹੀਂ ਦੋਸਤੋ, ਕਿਉਂਕਿ ਇਹ ਜਿਹੜਾ ਬਿਜ਼ਨਸ ਆ ਪੋਲਟਰੀ ਫਾਰਮਿੰਗ ਆ, ਇਹ 'ਚੋਂ ਘਾਟਾ ਕਦੇ ਨਹੀਂ ਮਿਲਦਾ ਹੈਗਾ। ਠੀਕ ਹੈ ਜੀ, ਆਪਾਂ ਨੂੰ ਵਾਧਾ ਹੀ ਹੋਊਗਾ, ਕਦੇ ਵੀ ਜਿਹੜਾ ਘਾਟਾ ਨਹੀਂ ਪਊਗਾ। ਸੋ ਹੁਣ ਆਪਾਂ ਤੁਹਾਨੂੰ ਦੱਸਾਂਗੇ ਕਿ ਕਿਵੇਂ ਤੁਸੀਂ ਜਿਹੜਾ ਆਂਡੇ ਤੋਂ ਪ੍ਰੋਫਿਟ ਲੈ ਸਕਦੇ ਹੋ। ਜਿਸ ਤਰ੍ਹਾਂ ਆਪਾਂ ਹੁਣ ਸਰਦੀਆਂ 'ਚ ਪੰਦਰਾਂ ਰੁਪਏ ਵੇਚਦੇ ਹਾਂ, ਤੁਸੀਂ ਜਦੋਂ ਸਰਦੀਆਂ ਖਤਮ ਹੁੰਦੀਆਂ ਨੇ, ਸਮਝ ਲਓ ਕਿ ਫਰਵਰੀ, ਜਨਵਰੀ ਫਰਵਰੀ ਮਹੀਨੇ 'ਚ ਆਂਡੇ ਦਾ ਰੇਟ ਤੁਸੀਂ ਦਸ ਰੁਪਏ ਕਰ ਦਿਓ। ਜਿਹੜੇ ਕਸਟਮਰ ਤੁਹਾਡੇ ਤੋਂ ਸਰਦੀਆਂ 'ਚ ਆਂਡੇ ਲੈਂਦੇ ਨੇ, ਉਹਨਾਂ ਨੂੰ ਸਾਰਿਆਂ ਦੇ ਉਹਨਾਂ ਦੇ ਕੰਨਾਂ 'ਚ ਇਹ ਗੱਲ ਪਾ ਦਿਓ ਕਿ ਆਪਾਂ ਹੁਣ ਅੱਗੇ ਜਿਹੜਾ ਆਂਡਾ ਦਸ ਰੁਪਏ ਦਾ ਵੇਚਣ ਲੱਗਾਂਗੇ। ਉਹਨਾਂ ਨੂੰ ਸਾਰਿਆਂ ਨੂੰ ਇਹ ਗੱਲ ਦਾ ਪਤਾ ਲੱਗ ਜੂਗਾ। ਠੀਕ ਹੈ ਜੀ। ਜਦੋਂ ਸਾਰਿਆਂ ਨੂੰ ਉਹਨਾਂ ਨੂੰ ਪਤਾ ਲੱਗ ਗਿਆ ਤਾਂ ਉਹ ਦੁਬਾਰਾ ਵੀ ਆਉਣਗੇ, ਕਿਉਂਕਿ ਜਦੋਂ ਦਸ ਰੁਪਏ ਦਾ ਆਪਾਂ ਆਂਡਾ ਵੇਚਦੇ ਹਾਂ, ਦਸ ਛੱਡੋ ਜੀ, ਅੱਠ ਰੁਪਏ ਦਾ ਵੀ ਗਰਮੀ 'ਚ ਵੇਚੀ ਜਾਵਾਂਗੇ, ਮਈ ਜੂਨ 'ਚ ਅੱਠ ਰੁਪਏ ਦਾ ਵੀ। ਜਿਹੜਾ ਫਾਰਮੀ ਅੰਡਾ ਆਪਾਂ ਖਾਂਦੇ ਹਾਂ, ਚਿੱਟਾ ਅੰਡਾ ਖਾਂਦੇ ਹਾਂ, ਬਿਲਕੁਲ ਫਾਰਮੀ ਹੁੰਦਾ, ਉਹ ਵੀ ਜਿਹੜਾ ਪੰਜ ਰੁਪਏ ਤੋਂ ਰੇਟ ਘੱਟਦਾ ਨਹੀਂ। ਸੋ ਇਹ ਤਾਂ ਫੇਰ ਦੇਸੀ ਹੈਗਾ, ਅੱਠ ਤੋਂ ਲੈ ਕੇ ਦਸ ਰੁਪਏ ਤੱਕ ਇਹ ਬੜੇ ਹੀ ਆਰਾਮ ਨਾਲ ਵਿਕਦਾ ਗਾ। ਹੁਣ ਦੋਸਤੋ ਆਪਣੇ ਛੇ ਸੱਤ ਅੱਠ ਮੁਰਗੀਆਂ ਨੇ, ਸਾਰੀਆਂ ਅੰਡੇ ਦਿੰਦੀਆਂ ਨੇ। ਸੋ ਆਪਣੇ ਘਰੋਂ ਆ ਕੇ ਵੀਰ ਦਸ ਰੁਪਏ ਨੂੰ ਆਂਡਾ ਲੈ ਕੇ ਜਾਂਦੇ ਨੇ। ਹੁਣ ਆਪਣੇ ਕੋਲ ਇੱਕ ਵੀ ਅੰਡਾ ਨਹੀਂ ਹੈਗਾ, ਨਾਲ ਦੀ ਨਾਲ ਸੇਲ ਹੋ ਜਾਂਦੇ ਨੇ। ਦਸ ਵੀ ਹੁੰਦੇ ਨੇ, ਆਪਾਂ ਦਸ ਵੀ ਸੇਲ ਕਰ ਦਿੰਦੇ ਹਾਂ, ਆਪਣਾ ਦਸ ਰੁਪਏ ਵਧੀਆ ਜਾਂਦਾ। ਜਦੋਂ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੋਇਆ ਕਿ ਮੁਰਗੀ ਇੱਕ ਦਿਨ 'ਚ ਚਾਰ ਪੰਜ ਰੁਪਏ ਦੀ ਫੀਡ ਖਾਂਦੀ ਹੈਗੀ। ਜੇਕਰ ਆਪਾਂ ਨੇ ਅੱਠ ਰੁਪਏ ਦਾ ਵੀ ਅੰਡਾ ਵੇਚਤਾ ਤਾਂ ਵੀ ਇੱਕ ਮੁਰਗੀ ਮਗਰ, ਇੱਕ ਆਂਡੇ ਮਗਰ, ਮਾਫ ਕਰਿਓ, ਤੁਹਾਨੂੰ ਤਿੰਨ ਜਾਂ ਚਾਰ ਰੁਪਏ ਬਚ ਗਏ। ਠੀਕ ਹੈ ਜੀ। ਤਾਂ ਵੀ ਇਹ ਘਾਟੇ ਦਾ ਸੌਦਾ ਨਹੀਂ ਹੈਗਾ, ਘੱਟੋ ਘੱਟ ਤੁਸੀਂ ਅੱਠ ਰੁਪਏ ਦਾ ਤਾਂ ਵੇਚੋਗੇ ਹੀ। ਠੀਕ ਹੈ ਜੀ। ਹੁਣ ਜਿਸ ਤਰ੍ਹਾਂ ਹੁਣ ਅੱਜ ਕੱਲ੍ਹ ਦਾ ਮੌਸਮ ਠੰਡਾ ਹੋ ਗਿਆ, ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਹਵਾ ਚੱਲਦੀ ਆ, ਕੱਲ੍ਹ ਮੀਂਹ ਵੀ ਕਾਫੀ ਪਿਆ, ਅੱਜ ਵੀ ਮੀਂਹ ਪੈਣ ਦੀ ਸੰਭਾਵਨਾ ਗੀ। ਸੋ ਇਹ ਦਿਨਾਂ 'ਚ ਤੁਸੀਂ ਰੇਟ ਥੋੜ੍ਹਾ ਜਿਹਾ ਇਹਦਾ ਵਧਾ ਸਕਦੇ ਹੋ। ਜਦੋਂ ਥੋੜ੍ਹੀ ਜਿਹੀ ਵਿੱਚ ਵਿੱਚ ਇੱਕ ਦੋ ਦਿਨ ਸਰਦੀ ਹੁੰਦੀ ਆ, ਸਰਦੀ 'ਚ ਥੋੜ੍ਹਾ ਜਿਹਾ ਇਹਦਾ ਰੇਟ ਵਧਾ ਸਕਦੇ ਹੋ। ਜੇਕਰ ਤੁਸੀਂ ਗਰਮੀ 'ਚ ਅੱਠ ਰੁਪਏ ਵੇਚ ਰਹੇ ਹੋ ਤਾਂ ਜਦੋਂ ਸਰਦੀ ਆ ਦੋ ਇੱਕ ਦੋ ਦਿਨ, ਉਦੋਂ ਤੁਸੀਂ ਇਹਦਾ ਰੇਟ ਦਸ ਰੁਪਏ ਕਰਕੇ ਵੇਚ ਦਿਓ। ਇਸ ਤਰ੍ਹਾਂ ਦੋਸਤੋ ਜੇਕਰ ਆਪਾਂ ਕੋਈ ਸਬਜ਼ੀ ਵੀ ਲੈ ਕੇ ਆਉਂਦੇ ਆਂਗੇ ਤਾਂ ਵੀ ਘੱਟ ਤੋਂ ਘੱਟ ਪੰਜਾਹ ਸੱਠ ਰੁਪਏ ਦੀ ਇੱਕ ਦਿਨ ਦੀ ਸਬਜ਼ੀ ਬਣਦੀ ਹੈਗੀ। ਜੇਕਰ ਆਪਾਂ ਪੰਜ ਛੇ ਅੰਡਿਆਂ ਦੀ ਸਬਜ਼ੀ ਬਣਾ ਲਾਂਗੇ ਤਾਂ ਵੀ ਇਹ ਪ੍ਰੋਫਿਟ 'ਚ ਰਹਿਣਗੇ। ਆਪਾਂ ਘਰੇ ਵੀ ਸਬਜ਼ੀ ਬਣਾ ਸਕਦੇ ਹਾਂ ਅੰਡਿਆਂ ਦੀ, ਬਹੁਤ ਵਧੀਆ ਬਣਦੀ ਆ। ਸੋ ਆਪਾਂ ਆਂਡੇ ਵੇਚ ਵੀ ਸਕਦੇ ਹਾਂ। ਆਂਡੇ ਦੋਸਤੋ ਖੜਦੇ ਹੀ ਨਹੀਂ ਹੈਗੇ। ਮੈਂ ਦਸ ਰੁਪਏ ਨੂੰ ਬਹੁਤ ਵਧੀਆ ਹੱਸ ਕੇ ਵੇਚ ਰਿਹਾ ਆ। ਹੁਣ ਮਾਰਚ ਅਪ੍ਰੈਲ ਦੇ ਮਹੀਨੇ 'ਚ ਵੀ ਬਹੁਤ ਵਧੀਆ ਵਿਕ ਰਿਹਾ। ਮੈਨੂੰ ਉਮੀਦ ਆ ਕਿ ਅੱਗੇ ਵੀ ਇਸ ਤਰ੍ਹਾਂ ਹੀ ਸੇਲ ਹੁੰਦਾ ਰਹੂਗਾ। ਠੀਕ ਆ ਜੀ। ਸੋ ਇਸ ਤਰ੍ਹਾਂ ਤੁਸੀਂ ਵੀ ਇਹਦਾ ਥੋੜ੍ਹਾ ਜਿਹਾ ਰੇਟ ਘਟਾ ਕੇ ਆਂਡੇ ਦਾ, ਆਂਡੇ ਨੂੰ ਘੱਟ ਰੇਟ 'ਤੇ ਸੇਲ ਕਰ ਦਿਓ, ਕੋਈ ਦਿੱਕਤ ਨਹੀਂ। ਜਦੋਂ ਆਪਾਂ ਨੂੰ ਪਤਾ ਕਿ ਦੋ ਤਿੰਨ ਮਹੀਨੇ ਜੇਕਰ ਆਪਾਂ ਘੱਟ ਵੀ ਪ੍ਰੋਫਿਟ ਲੈ ਲਾਂਗੇ ਤਾਂ ਉਹ 'ਚ ਕੋਈ ਪ੍ਰੋਬਲਮ ਨਹੀਂ ਹੈਗੀ। ਸੋ ਅੱਗੇ ਜਾ ਕੇ ਆਪਾਂ ਸਿਆਲ 'ਚ ਫਿਰ ਉਹੀ ਪੰਦਰਾਂ ਤੋਂ ਲੈ ਕੇ ਵੀਹ ਰੁਪਏ ਤੱਕ ਆਂਡੇ ਦਾ ਰੇਟ ਕਰ ਸਕਦੇ ਹਾਂ। ਲੋਕ ਸਰਦੀਆਂ 'ਚ ਹੱਸ ਕੇ ਵਧੀਆ ਰੇਟ ਦਿੰਦੇ ਨੇ। ਠੀਕ ਹੈ ਜੀ। ਸੋ ਗਰਮੀਆਂ 'ਚ ਤੁਸੀਂ ਥੋੜ੍ਹਾ ਜਿਹਾ ਰੇਟ ਘੱਟ ਕਰਕੇ ਜਿਹੜਾ ਆਂਡੇ ਨੂੰ ਵੇਚ ਸਕਦੇ ਹੋ।
ਜੇਕਰ ਤੁਸੀਂ ਪੰਜ ਰੁਪਏ ਦਾ ਵੀ ਆਂਡਾ ਵੇਚੋ, ਪੰਜ ਰੁਪਏ ਦੀ ਮੁਰਗੀ ਫੀਡ ਖਾਂਦੀ ਹੈ, ਤਾਂ ਵੀ ਤੁਹਾਡੇ ਪੈਸੇ ਪੂਰੇ ਹੋ ਰਹੇ ਨੇ। ਗਰਮੀਆਂ 'ਚ ਤਾਂ ਵੀ ਨਹੀਂ ਤੁਹਾਨੂੰ ਘਾਟਾ ਪੈਂਦਾ ਹੈਗਾ, ਠੀਕ ਹੈ ਜੀ। ਪੰਜ ਰੁਪਏ ਤਾਂ ਜੇਕਰ ਆਪਾਂ ਗੱਲ ਕਰੀਏ ਤਾਂ ਫਾਰਮੀ ਅੰਡਾ ਪੰਜ ਛੇ ਰੁਪਏ ਤਾਂ ਫਾਰਮੀ ਅੰਡਾ ਵੀ ਰਹਿੰਦਾ ਗਰਮੀਆਂ 'ਚ, ਆਪਾਂ ਦੇਸੀ ਅੰਡਾ ਅਗਲੇ ਨੂੰ ਦੇ ਰਹੇ ਹਾਂ। ਸੋ ਥੋੜ੍ਹਾ ਜਿਹਾ ਲੋਕਾਂ ਨੂੰ ਆਪਾਂ ਨੂੰ ਜਾਗਰੂਕ ਕਰਨਾ ਪਊਗਾ ਤਾਂ ਜੋ ਲੋਕ ਫਾਰਮੀ ਅੰਡਾ ਛੱਡ ਕੇ ਦੇਸੀ ਅੰਡਾ ਖਾਣ ਲੱਗਣ, ਠੀਕ ਹੈ ਜੀ। ਸੋ ਕਈ ਵੀਰਾਂ ਦੀ ਇਹ ਕਹਾਵਤ ਹੁੰਦੀ ਹੈ ਕਿ ਇਹ ਗਰਮ ਹੁੰਦਾ। ਦੋਸਤੋ, ਇਹ ਗਰਮ ਕੁਛ ਨਹੀਂ ਹੁੰਦਾ ਹੈਗਾ, ਇਹ ਗੱਲਾਂ ਹੀ ਨੇ। ਲੋਕ ਗਰਮੀ 'ਚ ਵੀ ਖਾ ਸਕਦੇ ਨੇ ਇਹਨਾਂ ਨੂੰ, ਸਰਦੀ 'ਚ ਵੀ ਖਾ ਸਕਦੇ ਨੇ, ਕੋਈ ਪ੍ਰੋਬਲਮ ਵਾਲੀ ਗੱਲ ਨਹੀਂ। ਹਾਂ, ਜੇਕਰ ਤੁਸੀਂ ਦੋ ਆਂਡੇ ਖਾਂਦੇ ਹੋ ਤਾਂ ਇੱਕ ਕਰ ਦਿਓ, ਠੀਕ ਹੈ ਜੀ। ਤੁਸੀਂ ਗਿਣਤੀ ਘਟਾ ਦਿਓ ਆਂਡਿਆਂ ਦੀ, ਪਰ ਤੁਸੀਂ ਸਰਦ ਗਰਮੀਆਂ 'ਚ ਵੀ ਖਾ ਸਕਦੇ ਹੋ, ਐਡੀ ਗਰਮੀ ਵਾਲੀ ਕੋਈ ਗੱਲ ਨਹੀਂ ਹੁੰਦੀ, ਠੀਕ ਹੈ ਜੀ। ਸੋ ਇਸ ਤਰ੍ਹਾਂ ਤੁਸੀਂ ਅੰਡੇ ਨੂੰ ਵਧੀਆ ਰੇਟ 'ਤੇ ਸੇਲ ਕਰ ਸਕਦੇ ਹੋ। ਦੋਸਤੋ, ਇੱਦਾਂ ਦੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਅਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਵੀ ਦਬਾ ਦਿਓ। ਆਪਾਂ ਚੰਗੀਆਂ ਚੰਗੀਆਂ ਤੁਹਾਡੇ ਲਈ ਵੀਡੀਓ ਜਿਹੜੀਆਂ ਉਹ ਅਪਲੋਡ ਕਰਦੇ ਰਹਿੰਦੇ ਹੈਗੇ। ਜੇਕਰ ਕਿਸੇ ਵੀ ਵਿਸ਼ੇ 'ਤੇ ਤੁਹਾਨੂੰ ਵੀਡੀਓ ਚਾਹੀਦੀ ਹੁੰਦੀ ਹੈ ਤਾਂ ਤੁਸੀਂ ਕਮੈਂਟ ਬਾਕਸ 'ਚ ਕਮੈਂਟ ਕਰਕੇ ਉਸੇ ਵਿਸ਼ੇ 'ਤੇ ਵੀਡੀਓ ਬਣਵਾ ਸਕਦੇ ਹੋ, ਆਪਾਂ ਤੁਹਾਡੇ ਲਈ ਉਸੇ ਵਿਸ਼ੇ 'ਤੇ ਵੀਡੀਓ ਬਣਾ ਦੇਵਾਂਗੇ। ਸੋ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਇੱਕ ਵਾਰ ਫੇਰ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।